ਦੇਖੋ ਦੋਸਤੋ, ਅੱਜ ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਅੱਜ ਇੱਥੇ ਸਾਡਾ ਪੂਰੇ ਦੇਸ਼ ਤੋਂ, ਪੂਰੀ ਸਟੇਟ ਤੋਂ ਸਾਡੀਆਂ ਮਹਿਲਾਵਾਂ ਨੇ ਆ ਕੇ ਇੱਥੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਹਾਜ਼ਰੀ ਲਵਾਈ ਹੈ। ਬੜੀ ਵੱਡੀ ਪੱਧਰ ਦੇ ਉੱਤੇ ਇੱਥੇ ਸੰਗਤਾਂ ਨੇ ਸਹਿਯੋਗ ਦਿੱਤਾ ਹੈ। ਮੋਰਚਾ ਚੜ੍ਹਦੀ ਕਲਾ 'ਚ ਹੈ ਤੇ ਉਸ ਤੋਂ ਵੀ ਵੱਡੀ ਚੜ੍ਹਦੀ ਕਲਾ ਉਦੋਂ ਹੋਈ ਹੈ ਜਦੋਂ ਸਾਡੀ ਪੰਜਾਬ ਦੀ ਟਰੱਕ ਆਪਰੇਟਰ ਯੂਨੀਅਨ ਨੇ ਆ ਕੇ ਇਸ ਮੋਰਚੇ ਨੂੰ ਸਮਰਥਨ ਦਿੱਤਾ ਹੈ। ਔਰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਉਹਨਾਂ ਨੇ ਆਪਣੇ ਆਪ ਆ ਕੇ, ਕੋਈ ਚਿੱਠੀ ਪੱਤਰ ਨਹੀਂ ਕਿਸੇ ਨੂੰ ਭੇਜਿਆ ਗਿਆ, ਆਪਣੇ ਆਪ ਦਰਦ ਮਹਿਸੂਸ ਕਰਕੇ ਕਿ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਜਿਸ ਤਰੀਕੇ ਦੇ ਹਮਲੇ ਹੋ ਰਹੇ ਨੇ, ਜਿਸ ਤਰੀਕੇ ਦੇ ਨਾਲ ਕਾਰਪੋਰੇਟ ਸਭ ਕੁਝ ਆਪਣੇ ਕਬਜ਼ੇ 'ਚ ਲੈਣ ਜਾ ਰਿਹਾ ਹੈ, ਔਰ ਉਹਨਾਂ ਦਾ ਮੰਨਣਾ ਹੈ ਕਿ ਜਿਹੜੀ ਐਮਐਸਪੀ ਹੈ, ਇਹ ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ ਹੈ। ਐਮਐਸਪੀ ਪੂਰੇ ਦੇਸ਼ ਦੇ ਹਰ ਇੱਕ ਮਾਨਵ ਦਾ ਮੁੱਦਾ ਹੈ, ਹਰ ਇੱਕ ਦੀ ਲੋੜ ਹੈ। ਇਹ ਮੰਨਦੇ ਹਾਂ, ਅਸੀਂ ਵੀ ਸਪਸ਼ਟ ਕਰਦੇ ਹਾਂ ਇਹ ਗੱਲ, ਕਿਉਂਕਿ ਜੇ ਅਸੀਂ ਪਹਿਲਾਂ ਇਹ ਗੱਲ ਬੋਲਦੇ ਸੀ ਤੇ ਐਂ ਲੱਗਦਾ ਸੀਗਾ ਵੀ ਸ਼ਾਇਦ ਕਿਸਾਨ ਸਾਨੂੰ ਮੂਰਖ ਬਣਾਉਣ ਵਾਸਤੇ ਇਹ ਗੱਲਾਂ ਕਰਦੇ ਨੇ। ਸੱਚਾਈ ਆ ਕਿ ਅਗਰ ਐਮਐਸਪੀ ਮਿਲੇਗੀ ਤਾਂ ਸਾਡੀ ਆਮ ਲੋਕਾਂ ਨੂੰ, ਜਿਹੜਾ ਕੰਜ਼ਿਊਮਰ ਨੇ ਸਾਡੀ ਕਣਕ ਖਾਣੀ ਹੈ, ਸਾਡਾ ਚੌਲ ਖਾਣਾ ਹੈ, ਸਾਡੀਆਂ ਹੋਰ ਵਸਤੂਆਂ, ਦਾਲਾਂ ਲੈ ਕੇ ਵਰਤਣੀਆਂ ਨੇ, ਉਹਨਾਂ ਨੂੰ ਜੇਕਰ ਸਾਡਾ ਇੱਕ ਰੇਟ ਨਿਰਧਾਰਤ ਹੋਏਗਾ, ਪੱਕਾ ਤੈਅ ਹੋਏਗਾ, ਤਾਂ ਉਸ ਤੋਂ ਬਾਅਦ ਸਾਡੇ ਆਮ ਕੰਜ਼ਿਊਮਰ ਤੱਕ ਵੀ ਇੱਕ ਕੰਟਰੋਲਡ ਰੇਟ ਦੇ ਨਾਲ ਉੱਥੋਂ ਤੱਕ ਲੋਕਾਂ ਤੱਕ ਉਹ ਚੀਜ਼ ਪਹੁੰਚੇਗੀ। ਇਸ ਕਰਕੇ ਇਹ ਲੜਾਈ ਹੈ ਜਿਹੜੀ, ਇਹ ਹਰ ਇੱਕ ਵਿਅਕਤੀ ਦੀ ਹੈ, ਹਰ ਇੱਕ ਦੀ ਲੋੜ ਹੈ। ਅਗਲੀ ਜਿਹੜੀ ਗੱਲ ਹੈ ਕਿ ਜੇਕਰ ਅੱਜ ਐਮਐਸਪੀ ਦੀ ਗੱਲ ਦੇ ਉੱਤੇ ਸਾਡਾ ਇਹ ਸਮਰਥਨ ਵੀਰ ਦੇ ਰਹੇ ਨੇ, ਤਾਂ ਇਹ ਇੱਕ ਸਮਝ ਬਣਾ ਕੇ ਦੇ ਰਹੇ ਨੇ ਕਿ ਜੇਕਰ ਐਮਐਸਪੀ ਕਿਸਾਨ ਨੂੰ ਮਿਲਦੀ ਆ, ਕਿਸਾਨ ਦੀ ਪਰਚੇਜ਼ਿੰਗ ਪਾਵਰ ਵੱਧਦੀ ਆ, ਤਾਂ ਉਹ ਇਕੱਲੇ ਕਿਸਾਨ ਦੀ ਪਰਚੇਜ਼ਿੰਗ ਪਾਵਰ ਨਹੀਂ ਵੱਧਦੀ, ਪੂਰੀ ਦੀ ਪੂਰੀ ਮਾਰਕੀਟ ਸਿਸਟਮ ਨੂੰ ਪ੍ਰਭਾਵਿਤ ਕਰਦੀ ਹੈ। ਕਿਉਂਕਿ ਜਦੋਂ ਕਿਸਾਨ ਦੇ ਕੋਲੇ ਦੋ ਪੈਸੇ ਵੱਧ ਆਏ, ਇਹਦੀ ਪਰਚੇਜ਼ਿੰਗ ਪਾਵਰ ਵਧੀ, ਕਿਸਾਨ ਨੇ ਆਪਣਾ ਪੈਸਾ ਮਾਰਕੀਟ ਦੇ ਵਿੱਚ ਫਿਰ ਦੁਬਾਰਾ ਸਰਕਲ ਦੇ ਵਿੱਚ ਘੁਮਾਉਣਾ ਹੈ। ਜਦੋਂ ਸਰਕਲ ਦੇ ਵਿੱਚ ਘੁੰਮਣਾ ਹੈ, ਉਹ ਪੈਸੇ ਦੇ ਨਾਲ ਸਮਾਨ ਖਰੀਦਿਆ ਜਾਣਾ ਹੈ, ਤਾਂ ਉਹ ਸਮਾਨ ਦੀ ਆਪਣੇ ਆਪ ਬਾਜ਼ਾਰ ਦੇ ਵਿੱਚ ਡਿਮਾਂਡ ਵਧਣੀ ਹੈ। ਤੇ ਜਦੋਂ ਡਿਮਾਂਡ ਵਧਣੀ ਹੈ, ਉਹਦੀ ਪ੍ਰੋਡਕਸ਼ਨ ਵਧਾਉਣੀ ਪੈਣੀ ਹੈ। ਤੇ ਜਦੋਂ ਪ੍ਰੋਡਕਸ਼ਨ ਵਧਾਉਣੀ ਪਈ ਹੈ, ਉਸ ਵੇਲੇ ਫਿਰ ਰੁਜ਼ਗਾਰ ਦੇ ਨਾਲ ਉਹਦਾ ਸਿੱਧਾ ਲਿੰਕ ਜੁੜਨਾ। ਸੋ ਇਹ ਜਿਹੜੀ ਐਮਐਸਪੀ ਹੈ, ਇਕੱਲੇ ਕਿਸਾਨ ਦਾ ਮੁੱਦਾ ਨਹੀਂ ਹੈ, ਪੂਰੇ ਦੇਸ਼ ਦਾ ਮੁੱਦਾ। ਮੈਂ ਧੰਨਵਾਦੀ ਹਾਂ ਸਾਡੀ ਇਸ ਟਰੱਕ ਆਪਰੇਟਰ ਯੂਨੀਅਨ ਦਾ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਕੇ ਸਾਡਾ ਇੱਥੇ ਸਮਰਥਨ ਦਿੱਤਾ ਹੈ। ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਇਹਨਾਂ ਦਾ। ਦੋ ਸ਼ਬਦ ਮੇਰੇ ਟਰੱਕ ਆਪਰੇਟਰ।
ਸਹਿਯੋਗ ਕਿਸ ਤਰ੍ਹਾਂ ਦਾ ਰਹਿਣ ਵਾਲਾ ਟਰੱਕ ਜਿਹੜੇ ਆਪਰੇਟਰ ਜਿਹੜੇ?
ਇਹ ਟਰੱਕ ਆਪਰੇਟਰ ਯੂਨੀਅਨ ਵਾਲੇ ਖੁਦ ਦੱਸਣਗੇ ਉਹਨਾਂ ਨੇ ਬਿਨਾਂ ਸ਼ਰਤ, ਕਿਸੇ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਰੱਖੀ ਔਰ ਇਹ ਕਿਹਾ ਵੀ ਅਸੀਂ ਏਕਤਾ ਚਾਹੁੰਦੇ ਹਾਂ, ਅਸੀਂ ਵੱਡੀ ਲੜਾਈ ਲੜਨੀ ਚਾਹੁੰਦੇ ਹਾਂ। ਅਸੀਂ ਮੰਨਦੇ ਹਾਂ ਕਿ ਹਰ ਵਰਗ ਦੇ ਉੱਤੇ ਹਮਲਾ ਹੈ। ਕਦੇ ਟਰੱਕਾਂ ਵਾਲਿਆਂ ਤੇ ਹਮਲਾ ਹੋ ਜਾਂਦਾ ਹੈ, ਕਦੇ ਕਿਸਾਨ ਤੇ ਹਮਲਾ ਹੋ ਜਾਂਦਾ ਹੈ, ਕਦੇ ਮਜ਼ਦੂਰ ਤੇ ਹਮਲਾ ਹੋ ਜਾਂਦਾ ਹੈ, ਕਦੇ ਛੋਟੇ ਦੁਕਾਨਦਾਰ ਤੇ ਹਮਲਾ ਹੋ ਜਾਂਦਾ ਹੈ, ਕਦੇ ਛੋਟੇ ਇੰਡਸਟਰੀਲਿਸਟ ਤੇ ਹਮਲਾ ਹੋ ਜਾਂਦਾ ਹੈ। ਤਾਂ ਉਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਸਾਨੂੰ ਸਾਰਿਆਂ ਨੂੰ ਮਤਲਬ ਇੱਕ ਹੋਣ ਦੀ ਲੋੜ ਹੈ, ਜਿਹਦੇ ਚੋਂ ਅੱਜ ਉਹਨਾਂ ਨੇ ਆ ਕੇ ਸਮਰਥਨ ਦਿੱਤਾ ਹੈ। ਤਾਂ ਮੈਂ ਬੇਨਤੀ ਕਰੂੰਗਾ, ਸਾਡੇ ਟਰੱਕ ਆਪਰੇਟਰ ਯੂਨੀਅਨ ਦੇ ਆਗੂ ਸਾਡੇ ਵੀਰ ਨੇ, ਇਧਰੋਂ ਇਹ ਖੜੇ ਨੇ, ਇਹ ਵੀ ਆਪਣੀ ਗੱਲਬਾਤ ਮਤਲਬ ਤੁਹਾਡੇ ਨਾਲ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ, ਪੰਜਾਬ ਟਰੱਕ ਏਕਤਾ। ਵੀਰੋ, ਇਹ ਜਿਹੜਾ ਮਸਲਾ ਵਾ, ਇਹ ਇਕੱਲਾ ਕਿਸਾਨਾਂ ਦਾ ਨਹੀਂਗਾ, ਇਹ ਹਰ ਇੱਕ ਦਾ ਹੀ ਮਸਲਾ ਵਾ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ। ਕਿਉਂਕਿ ਜਦੋਂ ਸਰਕਾਰਾਂ ਇਹ ਬਣੀਆਂ ਸੀ ਜਾਂ ਮੋਦੀ ਬਣਿਆ, ਇਹਨੇ ਉਦੋਂ ਵੀ ਆਖਿਆ ਸੀ ਕਿ ਮੈਂ ਐਮਐਸਪੀ ਵੀ ਦਊਂਗਾ ਤੇ ਸਵਾਮੀਨਾਥਨ ਰਿਪੋਰਟ ਵੀ ਲਾਗੂ ਕਰੂੰਗਾ। ਪਰ ਜਦੋਂ ਇਹ ਕੁਰਸੀਆਂ ਤੇ ਬਹਿ ਗਏ, ਇਹਨਾਂ ਨੂੰ ਸਭ ਚੇਤਾ ਭੁੱਲ ਜਾਂਦਾ। ਲੋਕਾਂ ਨੂੰ ਗੁੰਮਰਾਹ ਕਰਨ ਦੀ ਖਾਤਰ ਇਹ ਕਹਿ ਦਿੰਦੇ ਆ ਕਿ ਇਹ ਮਸਲਾ ਸਿੱਖਾਂ ਦਾ ਵਾ, ਇਹ ਆਤੰਕਵਾਦ ਦਾ। ਜੇ ਹਿੱਟ ਐਂਡ ਰਨ ਕਾਨੂੰਨ ਇਹਨਾਂ ਬਣਾਇਆ, ਕੀ ਇਕੱਲੇ ਸਿੱਖਾਂ ਲਈ ਬਣਾਇਆ? ਫਿਰ ਸਾਰੇ ਉਹਦੇ 'ਚ ਵਿਰੋਧ 'ਚ ਆਏ। ਜੇ ਸਿੱਖ ਗੱਲ ਕਰਦੇ ਆ, ਇੱਕ ਸਿੱਖ ਗੁਰੂ ਗੋਬਿੰਦ ਸਿੰਘ ਵੱਲੋਂ ਬਖਸ਼ੀ ਜਿਹੜੀ ਕੌਮ ਆ, ਇਹ ਸ਼ਹੀਦਾਂ ਚੋਂ ਪੈਦਾ ਹੋਈ ਆ ਤੇ ਇਹ ਹੱਕ ਸੱਚ ਤੇ ਲੜਨਾ ਚਾਹੁੰਦੀ ਆ। ਤੇ ਜਿਹੜੀਆਂ ਇੱਥੋਂ ਦੀਆਂ ਗੌਰਮੈਂਟਾਂ ਵਾ, ਉਹ ਘਪਲੇਬਾਜ਼ ਆ, ਉਹ ਵਪਾਰੀ ਵਰਗ ਨੂੰ ਅੱਗੇ ਲਾ ਕੇ ਤੇ ਕਿਸਾਨਾਂ ਨੂੰ ਜਿਹੜਾ ਵਾ ਥੱਲੇ ਨੀਚਾ ਦਿਖਾਉਂਦੇ, ਕਿਉਂਕਿ ਜੇ ਟਰੱਕ ਆਪਰੇਟਰ ਆ, ਉਹ ਵੀ ਗਰੀਬ ਆ, ਜੇ ਕਿਸਾਨ ਆ, ਉਹ ਵੀ ਗਰੀਬ ਆ। ਉਹ ਇਹਨਾਂ ਨੂੰ ਸਰਕਾਰਾਂ ਨੂੰ ਤਾਂ ਕੁਛ ਦੇ ਨਹੀਂ ਸਕਦਾ, ਪਰ ਜਿਹੜਾ ਵਪਾਰੀ ਵਰਗ ਆ, ਇਹ ਦੇ ਕੇ ਫੇਰ ਉਹਨਾਂ ਕੋਲ ਆਪਦੇ ਕਰਜ਼ੇ ਮਾਫ ਕਰਾ ਲੈਂਦਾ। ਕਿਸਾਨਾਂ ਦੀ ਤਾਂ ਗੱਲ ਕੋਈ ਵੱਡੀ ਨਹੀਂ। ਜਿੰਨਾ ਜਿੰਨਾ ਇੱਕ ਇੱਕ ਕਾਰਪੋਰੇਟ ਘਰਾਣੇ ਦਾ ਇਹਨਾਂ ਨੇ ਕਰਜ਼ਾ ਮਾਫ ਕੀਤਾ, ਜੇ ਉਹਨਾਂ ਦਾ ਨਾ ਕਰਦੇ, ਸਾਰੇ ਕਿਸਾਨਾਂ ਦਾ ਕਰਦੇ, ਤੇ ਅੱਜ ਇਹ ਪੰਗੇ ਪੈਣੇ ਨਹੀਂ। ਹੁਣ ਅਸੀਂ ਜਿਹੜੇ ਪੰਜਾਬ ਦੇ ਵਿੱਚ, ਮੈਂ ਪੰਜਾਬ ਟਰੱਕ ਏਕਤਾ ਸੂਬਾ ਪ੍ਰਧਾਨ ਆ, ਬਾਕੀ ਸਾਡੇ ਨਾਲ ਜਿਹੜੀ ਆਲ ਪੰਜਾਬ ਟਰੱਕ ਏਕਤਾ, ਉਹਦੇ ਵਿੱਚ ਜਿੰਨੇ ਮੈਂਬਰ ਆ, ਆਹ ਮੌੜ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਭੋਗ ਹੀ ਮੀਟਿੰਗ ਕਰਕੇ ਫੇਰ ਅਸੀਂ ਸਮਰਥਨ ਦੇਣ ਲਈ ਆਏ ਆ। ਸਾਡੇ ਨਾਲ ਪੂਰਾ ਪੰਜਾਬ ਕੀ, ਸਾਰਾ ਹਿੰਦੁਸਤਾਨ ਸਾਡੇ ਟਰਾਂਸਪੋਰਟਰਾਂ ਦੇ ਮੂੰਹ ਵੱਲ ਵੇਖਣ ਡਿਆ ਕਿ ਪੰਜਾਬ ਵਾਲੇ ਅਗਾੜੀ ਲੱਗਣ ਤੇ ਅਸੀਂ ਪਿੱਛੇ ਲੱਗੀਏ। ਸਾਡੇ ਨਾਲ ਹਰਿਆਣੇ ਦੇ ਵੀ ਨਾਲ ਇੱਕ ਕਮੇਟੀਆਂ, ਜੰਮੂ ਕਸ਼ਮੀਰ ਦੇ ਵੀ ਨਾਲ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਿੰਦੁਸਤਾਨ 'ਚ ਕਿਤੇ ਵੀ ਕੋਈ ਟਰੱਕਾਂ ਵਾਲਿਆਂ ਨਾਲ ਧੱਕਾ ਹੁੰਦਾ ਸੀ, ਅਸੀਂ ਉੱਥੇ ਖੜਦੇ ਹਾਂ। ਹੁਣ ਜੇ ਤੇ ਇਹ ਕਿਸਾਨ ਕੋਈ ਵਾਧਾ ਘਾਟਾ ਕਰਦੇ ਸੀ ਤੇ ਰਸਤਾ ਰੋਕਦੇ, ਕਿਉਂਕਿ ਆਪਣੀ ਦੇਸ਼ ਦੀ ਰਾਜਧਾਨੀ ਦਿੱਲੀ ਆ ਤੇ ਆਪਣਾ ਆਜ਼ਾਦ ਮੁਲਕ ਆ, ਜਿੱਥੇ ਮਰਜ਼ੀ ਜਾ ਕੇ ਆਪਾਂ ਰੋਸ ਪ੍ਰਦਰਸ਼ਨ ਕਰ ਸਕਦੇ ਆ। ਪਰ ਇਹਨਾਂ ਨੇ ਇੱਕ ਨਵੀਂ ਭਾਜੀ ਚਾੜ੍ਹੀ ਆ ਕਿ ਰਸਤੇ ਬੰਦ ਕਰ ਦਿੱਤੇ ਆ। ਉਹਦੇ ਖਿਲਾਫ ਇੱਕ ਨਵਾਂ ਸਾਡਾ ਵੀਰ ਨੌਜਵਾਨ ਸੋਹਣਕਰਨ ਸ਼ਹੀਦ ਹੋਇਆ, ਸਾਨੂੰ ਬਹੁਤ ਦੁੱਖ ਹੋਇਆ।
ਜਿਹੜਾ ਵੀ ਪੰਜਾਬ ਦਾ, ਭਾਵੇਂ ਕੋਈ ਗੱਡੀ ਵਾਲਾ ਵਾ, ਭਾਵੇਂ ਕੋਈ ਟਰਾਂਸਪੋਰਟਰ ਆ, ਭਾਵੇਂ ਕੋਈ ਬੱਸਾਂ ਵਾਲੇ ਆ, ਕੋਈ ਵੀ ਆ, ਇਹ ਸਾਰਿਆਂ ਦੀ ਇੱਕ ਨਮੋਸ਼ੀ ਦੀ ਗੱਲ ਆ। ਜੇ ਇੱਥੋਂ ਸਾਡੀ ਬਾਰਡਰ ਤੋਂ ਆਵਾਜ਼ ਨਹੀਂ ਉੱਠਦੀ, ਸਾਡੀ ਐਮਐਸਪੀ ਨਹੀਂ ਵਾਪਸ ਹੁੰਦੀ, ਤੇ ਸਾਡੇ ਵਾਸਤੇ ਨਮੋਸ਼ੀ ਦੀ ਗੱਲ ਆ। ਮੈਂ ਸਮੁੱਚੇ ਵਰਲਡ ਨੂੰ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋਈਏ, ਜਿੱਥੇ ਵੀ ਕੋਈ ਨਜਾਇਜ਼ ਕੰਮ, ਲੋਕਾਂ ਨਾਲ ਧੱਕਾ ਨਜਾਇਜ਼ ਹੁੰਦਾ, ਸਾਨੂੰ ਅੱਜ ਉੱਥੇ ਖੜਨ ਦੀ ਲੋੜ ਆ। ਇਸ ਵਜ੍ਹਾ ਦਾ ਕਰਕੇ ਅਸੀਂ ਸਾਰੇ ਪੰਜਾਬ ਤੋਂ ਇਕੱਠੇ ਹੋ ਕੇ ਆਏ ਆ। ਆਉਣ ਵਾਲੇ ਸਮੇਂ ਦੇ ਵਿੱਚ ਰੇਲਾਂ ਰੋਕਣੀਆਂ ਪਈਆਂ, ਰੋਡ ਬੰਦ ਕਰਨੇ ਪਏ, ਜੇ ਸਾਨੂੰ ਇਹ ਕਹਿਣਗੇ ਟਰੱਕਾਂ ਦੀਆਂ ਚਾਬੀਆਂ ਕੱਢ ਲਓ, ਤਾਂ ਟਰੱਕਾਂ ਦੀਆਂ ਚਾਬੀਆਂ ਕੱਢ ਕੇ ਅਸੀਂ ਸੜਕਾਂ ਤੇ ਟਰੱਕ ਖੜ੍ਹੇ ਕਰ ਦਾਂਗੇ। ਫੇਰ ਗੌਰਮੈਂਟ ਨੂੰ ਸਾਂਭਣਾ ਮੁਸ਼ਕਲ ਹੋ ਜਾਊਗਾ। ਅਜੇ ਵੀ ਟਾਈਮ ਆ, ਚੋਣ ਜਾਬਤਾ ਲੱਗਣ ਵਾਲਾ, ਉਹ ਤੋਂ ਪਹਿਲਾਂ ਸਾਡੇ ਵੀਰਾਂ ਦੀਆਂ, ਕਿਸਾਨਾਂ ਦੀਆਂ ਮੰਗਾਂ ਮੰਨ ਕੇ ਤੇ ਇਹਨਾਂ ਨੂੰ ਖੁਸ਼ੀ-ਖੁਸ਼ੀ ਘਰ ਭੇਜਣ। ਜੇ ਇਹਨਾਂ ਮੋਰਚਾ ਲੰਮਾ ਕੀਤਾ, ਇਹ ਨਾ ਸਮਝਣ ਵੀ ਇਹ ਮੋਰਚਾ ਖਤਮ ਹੋ ਜਾਊਗਾ ਲੰਮਾ ਕੀਤਿਆਂ। ਇਹ ਜਿੰਨਾ ਲੰਮਾ ਕਰਨਗੇ, ਓਨੇ ਇਹਦੇ ਸਿੱਟੇ ਜਿਹੜੇ ਆ ਸਾਡੇ ਹੱਕ 'ਚ ਨਿਕਲਣਗੇ। ਵੱਧ ਤੋਂ ਵੱਧ ਅੱਜ ਅਸੀਂ ਪੰਜਾਬ ਦੇ ਆਪਰੇਟਰ, ਟਰੱਕਾਂ ਵਾਲੇ, ਬੱਸਾਂ ਵਾਲੇ, ਟੈਂਪੂਆਂ ਵਾਲੇ, ਰਕਸ਼ਾ ਯੂਨੀਅਨ ਤੀਕ, ਗੱਲਾ ਯੂਨੀਅਨ ਤੀਕ, ਸਾਰੇ ਸਾਡੇ ਸੰਪਰਕ 'ਚ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਜਦੋਂ ਵੀ ਇਹਨਾਂ ਕਾਲ ਕੀਤੀ, ਭਾਵੇਂ ਸਾਨੂੰ ਪੰਜਾਬ ਬੰਦ ਕਰਨਾ ਪਵੇ, ਭਾਵੇਂ ਸਾਨੂੰ ਹਿੰਦੁਸਤਾਨ ਬੰਦ ਕਰਨਾ ਪਵੇ। ਪਹਿਲਾਂ ਵੀ ਇਸ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੀ ਸੀ ਤੇ 5 ਦਿਨ ਸ਼ੰਭੂ ਬਾਰਡਰ ਸਾਨੂੰ ਬੰਦ ਕਰਨਾ ਪਿਆ ਸੀ। ਇਹਨਾਂ ਨੂੰ ਪਤਾ ਵੀ ਇਹਨਾਂ ਦਾ ਏਕਾ ਕਿੰਨਾ, ਗੱਡੀਆਂ ਦੇ ਸਿਰ ਤੇ ਸਾਰੇ ਕਾਰੋਬਾਰੀ ਚੱਲਦੀ ਆ। ਜੇ ਇਹਨਾਂ ਨੇ ਇਹ ਮੰਗਾਂ ਨਾ ਮੰਨੀਆਂ, ਸਾਨੂੰ ਪੰਜਾਬ ਲੈਵਲ ਤੇ ਕੀ, ਹਿੰਦੁਸਤਾਨ ਲੈਵਲ ਤੇ ਕੀ, ਸਾਰੇ ਗੱਡੀਆਂ ਬੰਦ ਕਰਾਂਗੇ ਤੇ ਇਹਨਾਂ ਦੇ ਸਮਰਥਨ ਵਿੱਚ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਹਰਪ੍ਰੀਤ ਜੀ।